ਲੋ ਦੋਸਤੋ, ਅੱਜ ਸਾਡੇ ਕੋਲ ਲੁਧਿਆਣਾ ਤੋਂ ਇੱਕ ਫੈਮਿਲੀ ਆਈ ਆ, ਜਿਹੜੇ ਕਿ ਤੂੰਬੀ ਲੈਣ ਆਏ ਆ। ਇਹਨਾਂ ਦਾ ਬੇਟਾ ਬਚਪਨ ਤੋਂ ਹੀ ਪੰਜਾਬੀ ਲੋਕ ਸਾਜ਼ਾਂ ਦਾ ਸ਼ੌਂਕ ਰੱਖਦੇ ਆ ਤੇ ਪੰਜਾਬੀ ਲੋਕ ਸਾਜ਼ ਵਜਾਉਂਦੇ ਆ। ਸੋ ਆਜੋ ਆਪਾਂ ਗੱਲਬਾਤ ਕਰਦੇ ਹਾਂ ਬੇਟਾ ਸਾਹਿਬ ਨਾਲ। ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ। ਸਰ, ਕਿੱਦਾਂ ਆਉਣਾ ਹੋਇਆ ਜੀ ਅੱਜ ਉਸਤਾਦ ਜੀ ਕੋਲ?
ਮੈਂ ਯੂਟਿਊਬ ਤੇ ਦੇਖਿਆ ਸੀ ਪਹਿਲੀ ਵਾਰ ਤਾਂ।
ਹਾਂਜੀ, ਤੇ ਪਹਿਲਾਂ ਵੀ ਤੁਸੀਂ ਪੰਜਾਬੀ ਲੋਕ ਸਾਜ਼ ਤੂੰਬੀ ਪਹਿਲਾਂ ਤੋਂ ਵਜਾਉਂਦੇ ਹੋ ਜੀ?
ਇੱਕ ਸਾਲ ਹੀ ਹੋਇਆ, ਜ਼ਿਆਦਾ ਨਹੀਂ। ਪਹਿਲਾਂ ਤਬਲਾ ਸਿੱਖਿਆ ਸੀ ਸਭ ਤੋਂ ਪਹਿਲਾਂ।
ਅੱਛਾ ਜੀ।
ਉਹ ਵੀ ਆਪਣੇ ਆਪ ਹੀ ਸਿੱਖਿਆ ਸੀ ਇਹਨੇ।
ਠੀਕ, ਠੀਕ, ਠੀਕ।
ਹਾਂਜੀ, ਫਿਰ ਉਸ ਤੋਂ ਬਾਅਦ ਇਹਨੇ ਤੁੰਬੀ ਸਿੱਖੀ। ਕਹਿੰਦਾ ਇਹਨੇ ਦੇਖ ਲਿਆ ਯੂਟਿਊਬ ਤੋਂ ਇਹਨਾਂ ਦਾ, ਕਹਿੰਦਾ ਮੰਮਾ ਮੈਂ ਉਹਨਾਂ ਕੋਲੋਂ ਹੀ ਲੈ ਕੇ ਆਣੀ ਆ ਤੁੰਬੀ। ਠੀਕ। ਤਾਂ ਅਸੀਂ ਹੁਣ ਆਏ ਸੀ ਲੈਣ।
ਤੇ ਤੁਸੀਂ ਜਿਹੜੀ ਤੂੰਬੀ ਪਹਿਲਾਂ ਕਿੱਥੋਂ ਲਿੱਤੀ ਹੈ ਜੀ, ਜਿਹੜੀ ਤੁਹਾਡੇ ਹੱਥ ਵਿੱਚ ਆਹ ਤੂੰਬੀ ਹੈ?
ਪਟਿਆਲਿਓਂ ਦੀ।
ਅੱਛਾ ਜੀ, ਤੇ ਹੁਣ ਤੁਸੀਂ ਉਸਤਾਦ ਜੀ ਉਹਨਾਂ ਕੋਲ ਆਏ ਆ, ਉਸਤਾਦ ਜੀ ਉਹਨਾਂ ਕੋਲੋਂ ਕਿਹੜੀ ਤੂੰਬੀ ਲਿੱਤੀ ਹੈ ਤੁਸੀਂ?
ਉਹ ਚਮਕੀਲੇ ਵਾਲੀ ਆ।
ਇੱਕ ਚਮਕੀਲੇ ਵਾਲੀ ਤੇ ਇੱਕ ਡਿਊ ਕਹਿ ਰਹੇ ਨੇ ਸ਼ਾਇਦ।
ਹਾਂ, ਮਾਨਕ।
ਠੀਕ, ਠੀਕ, ਠੀਕ। ਤੇ ਸਰ, ਤੁਹਾਨੂੰ ਕੋਈ ਫਰਕ ਲੱਗਿਆ ਜੀ ਇਹ ਦੋਨਾਂ ਤੂੰਬੀਆਂ ਦੇ ਵਿੱਚ? ਕਿਉਂਕਿ ਹੁਣ ਤੁਸੀਂ ਤਾਂ ਇੱਕ ਤਰ੍ਹਾਂ ਦੇ ਸਮਝ ਲਓ ਤੂੰਬੀ ਵਾਦਕ ਬਣ ਗਏ ਹੋ ਜੀ, ਤੁਸੀਂ ਮਿਊਜ਼ੀਸ਼ੀਅਨ ਹੋ, ਮਿਊਜ਼ੀਸ਼ੀਅਨ ਹੋ ਤੁਸੀਂ, ਤੁਹਾਨੂੰ ਜ਼ਿਆਦਾ ਨੌਲੇਜ ਹੈ, ਮੇਰੇ ਖਿਆਲ ਮੇਰੇ ਨਾਲੋਂ ਵੀ ਜ਼ਿਆਦਾ ਨੌਲੇਜ ਹੋਊਗੀ ਤੁਹਾਨੂੰ। ਕੋਈ ਇਹਦੇ ਵਿੱਚ ਡਿਫਰੈਂਸ ਦਿਖਿਆ ਜੀ ਕੁਛ?
ਆਵਾਜ਼ ਦਾ ਫਰਕ ਹੈ ਪੂਰਾ।
ਹਾਂਜੀ, ਤੇ ਲੁੱਕ ਕਿੱਦਾਂ ਲੱਗੀ ਜੀ ਜਿਹੜੀ ਉਸਤਾਦ ਜੀ ਨੇ ਤੂੰਬੀ ਬਣਾਈ ਹੋਈ ਹੈ ਜੀ?
ਬਹੁਤ ਸੋਹਣੀ ਹੈ।
ਹੈਗਾ ਜੀ ਫਰਕ ਜਿਹੜੀਆਂ ਬਾਜ਼ਾਰੂ ਤੂੰਬੀਆਂ ਹੁੰਦੀਆਂ ਜਾਂ ਆਪਾਂ ਲੈਂਦੇ ਆ ਦੁਕਾਨਾਂ ਪਰੋਂ, ਉਹ ਤੂੰਬੀਆਂ ਦਾ ਤੇ ਉਸਤਾਦ ਜੀ ਦੇ ਹੱਥਾਂ ਦੀਆਂ ਬਣੀਆਂ ਹੋਈਆਂ ਤੂੰਬੀਆਂ ਦੇ ਵਿੱਚ ਹੈਗਾ ਜੀ ਫਰਕ ਲੱਗਦਾ ਤੁਹਾਨੂੰ? ਕਿੱਦਾਂ ਲੱਗਿਆ ਜੀ ਇੱਥੇ ਆ ਕੇ? ਜਿੱਦਾਂ ਤੁਸੀਂ ਆਪਣਾ ਮਨ ਦੇ ਵਿੱਚ ਸੋਚ ਕੇ ਆਏ ਸੀ ਜਾਂ ਤੁਸੀਂ ਯੂਟਿਊਬ ਤੋਂ ਉਸਤਾਦ ਜੀ ਦੀ ਵੀਡੀਓਜ਼ ਦੇਖੀ ਹੋਣੀ, ਤਾਂ ਤੁਹਾਨੂੰ ਕੋਈ ਫਰਕ ਤਾਂ ਨਹੀਂ ਲੱਗਿਆ? ਉਹੀ ਚੀਜ਼ ਮਿਲੀ ਹੈ ਜੀ?
ਹਾਂਜੀ।
ਜਿੱਦਾਂ ਯੂਟਿਊਬ ਤੇ ਤੁਸੀਂ ਦੇਖੀ ਹੈ, ਤੁਹਾਨੂੰ ਉਹੀ ਚੀਜ਼ ਮਿਲੀ ਹੈ ਜੀ?
ਹਾਂਜੀ, ਹਾਂਜੀ।
ਮਨ ਨੂੰ ਤਸੱਲੀ ਹੋ ਗਈ ਜੀ?
ਹਾਂਜੀ।
ਜੋ ਤੁਸੀਂ ਸੋਚ ਕੇ ਆਏ ਸੀ, ਉਹ ਤੁਹਾਨੂੰ ਪੰਜਾਬੀ ਲੋਕ ਸਾਜ਼ ਮਿਲ ਗਏ ਜੀ?
ਹਾਂਜੀ, ਹਾਂਜੀ।
ਸੋ ਹੋਰ ਕਿਆ ਮੈਸੇਜ ਦੇਣਾ ਚਾਹੋਗੇ ਜੀ ਉਸਤਾਦ ਜੀ ਦੇ ਤੂੰਬੀ ਪ੍ਰਤੀ ਹੋਰ ਦੋਸਤਾਂ ਨੂੰ ਜੀ ਤੁਸੀਂ, ਜਿਹੜੇ ਸਾਡੇ ਦੋਸਤ, ਸਾਡੇ ਦਰਸ਼ਕ ਦੇਖ ਰਹੇ ਆ ਇਸ ਟਾਈਮ ਤੁਹਾਨੂੰ?
ਸਾਰੇ ਆਓ ਇੱਥੇ, ਬੜੀ ਵਧੀਆ ਲੋਕ ਸਾਜ਼ ਮਿਲਦੇ ਇੱਥੇ।
ਹਾਂਜੀ।
ਕੁਆਲਿਟੀ ਵੀ ਬੜੀ ਸੋਹਣੀ ਹੈ ਇਹਨਾਂ ਦੀ।
ਬਿਲਕੁਲ ਜੀ। ਸੋ ਵੈਸੇ ਜਿੱਦਾਂ ਹੁਣ ਅੱਜ ਕੱਲ੍ਹ ਬੱਚੇ ਆ ਜੀ, ਜਿਹੜੇ ਤੁਹਾਡੀ ਉਮਰ ਦੇ ਬੱਚੇ ਆ, ਉਹ ਜ਼ਿਆਦਾਤਰ ਵਿਦੇਸ਼ੀ ਮਿਊਜ਼ਿਕ ਦੇ ਵੱਲ ਨੂੰ ਉਹਨਾਂ ਦਾ ਰੁਖ ਜ਼ਿਆਦਾ ਹੈ, ਵਿਦੇਸ਼ੀ ਮਿਊਜ਼ਿਕ ਨੂੰ ਜ਼ਿਆਦਾ ਸੁਣਨਾ ਪਸੰਦ ਕਰਦੇ ਹੋ। ਲੇਕਿਨ ਅਸੀਂ ਬਹੁਤ ਧੰਨਵਾਦੀ ਹਾਂ ਤੁਹਾਡੇ ਵੀ ਤੇ ਤੁਹਾਡੀ ਫੈਮਿਲੀ ਦੇ ਵੀ, ਜਿਹੜੇ ਤੁਹਾਡੀ ਸਪੋਰਟ ਕਰ ਰਹੇ ਆ ਤੇ ਤੁਸੀਂ ਆਪਣੇ ਵਿਰਸੇ ਦੇ ਨਾਲ ਜੁੜੇ ਹੋਏ ਆ ਤੇ ਆਪਣੇ ਵਿਰਾਸਤੀ ਲੋਕ ਸਾਜ਼ਾਂ ਦਾ ਤੁਸੀਂ ਸ਼ੌਂਕ ਰੱਖਦੇ ਹੋ। ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਹਾਂ ਤੇ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ। ਤੇ ਜਿਹੜੇ ਆਪਣੇ ਹੋਰ ਤੁਹਾਡੀ ਉਮਰ ਦੇ ਜਿਹੜੇ ਬੱਚੇ ਆ, ਸੋ ਉਹਨਾਂ ਨੂੰ ਤੁਸੀਂ ਕਿਆ ਮੈਸੇਜ ਦੇਣਾ ਚਾਹੋਗੇ ਇਹ ਵਿਦੇਸ਼ੀ ਮਿਊਜ਼ਿਕ ਨੂੰ ਲੈ ਕੇ ਤੇ ਆਪਣੇ ਪੰਜਾਬੀ ਮਿਊਜ਼ਿਕ ਨੂੰ ਲੈ ਕੇ? ਇਹਦੇ ਵਿਸ਼ੇ ਵਿੱਚ ਤੁਸੀਂ ਉਹਨਾਂ ਨੂੰ ਕਿਆ ਮੈਸੇਜ ਦੇਣਾ ਚਾਹੋਗੇ ਜੀ?
ਵਿਦੇਸ਼ੀ ਮਿਊਜ਼ਿਕ ਸੁਣੋ, ਪਰ ਨਾਲ ਨਾਲ ਇਹਨਾਂ ਨੂੰ ਵੀ ਨਾਲ ਰੱਖੀ ਜਾਵੋ।
ਬਿਲਕੁਲ, ਕਿਉਂਕਿ ਇਹ ਸਾਡੀ ਵਿਰਾਸਤ ਆ ਜੀ, ਹੈ ਨਾ? ਇਹ ਸਾਡਾ ਵਿਰਸਾ ਏ, ਇਹ ਸਾਨੂੰ ਸਾਡੀ ਪੰਜਾਬੀ ਮਾਂ ਬੋਲੀ ਦੇ ਨਾਲ ਜੋੜਦਾ ਏ। ਜਦੋਂ ਅਸੀਂ ਆਪਣੇ ਵਿਰਾਸਤੀ ਲੋਕ ਸਾਜ਼ ਵਜਾਵਾਂਗੇ ਨਾ ਜੀ, ਤਾਂ ਉਹਦੇ ਵਿੱਚ ਅਸੀਂ ਆਪਣੀ ਮਾਂ ਬੋਲੀ ਦੇ ਨਾਲ ਜੁੜਾਂਗੇ। ਅਸੀਂ ਆਪਣੇ ਪੰਜਾਬੀ ਗਾਣੇ ਸੁਣਾਂਗੇ ਤਾਂ ਅਸੀਂ ਆਪਣੀ ਮਾਂ ਬੋਲੀ ਦੇ ਨਾਲ ਜੁੜਾਂਗੇ। ਸੋ ਬਹੁਤ ਬਹੁਤ ਸਰ ਧੰਨਵਾਦ। ਸੋ ਮੈਮ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਜੋ ਤੁਸੀਂ ਆਪਣੇ ਬੇਟੇ ਨੂੰ ਪੰਜਾਬੀ ਮਿਊਜ਼ਿਕ ਦੇ ਨਾਲ ਜੋੜਿਆ, ਖਾਸ ਕਰਕੇ ਵਿਰਸੇ ਦੇ ਨਾਲ ਜੋੜਿਆ। ਸੋ ਅੱਜ ਤੁਸੀਂ ਉਸਤਾਦ ਜੀ ਉਹਨਾਂ ਕੋਲ ਆਏ ਆ, ਤਾਂ ਤੁਹਾਨੂੰ ਕਿੱਦਾਂ ਲੱਗਿਆ ਜੀ ਉਸਤਾਦ ਜੀ ਉਹਨਾਂ ਦੇ ਪੰਜਾਬੀ ਲੋਕ ਸਾਜ਼ਾਂ ਦਾ ਕੰਮ? ਤੇ ਤੁਹਾਨੂੰ ਜਿੱਦਾਂ ਸੋਚ ਕੇ ਆਏ ਸੀ ਤੁਸੀਂ, ਜੋ YouTube ਤੇ ਤੁਸੀਂ ਦੇਖਿਆ ਸੀ, ਤੁਹਾਨੂੰ ਉਸ ਤਰ੍ਹਾਂ ਮਿਲਿਆ ਜੀ ਸਾਰਾ ਸਮਾਨ?
ਹਾਂਜੀ, ਹਾਂਜੀ, ਬਹੁਤ ਕੁਝ। ਐਕਚੁਅਲੀ ਮੈਨੂੰ ਲੱਗਦਾ ਕਿ ਸਾਨੂੰ ਸਾਡੇ ਮੁੰਡੇ ਨੇ ਜ਼ਿਆਦਾ ਜੋੜਿਆ ਹੈ, ਮਤਲਬ ਪੰਜਾਬੀ ਵਿਰਸੇ ਨਾਲ। ਬਿਲਕੁਲ। ਅੰਦਰ ਤਾਂ ਸਾਡੇ ਵੀ ਸੀ, ਬਟ ਅਸੀਂ ਕਦੀ ਹਿੰਮਤ ਨਹੀਂ ਕੀਤੀ ਕੁਝ ਸਿੱਖਣ ਦੀ ਜਾਂ ਕਰਨ ਦੀ। ਮੇਰੇ ਬੇਟੇ ਨੇ ਚਲੋ ਪਰਮਾਤਮਾ ਦੀ ਮਿਹਰ ਲਾ ਲਓ, ਆਪਣੇ ਆਪ ਸਿੱਖ ਗਿਆ। ਹਾਂਜੀ। ਔਰ ਅਸੀਂ ਇਹਨੂੰ ਮਤਲਬ ਸਪੋਰਟ ਪੂਰੀ ਕੀਤੀ। ਇਹਨੇ ਜਿੱਦਾਂ ਵੀ ਕਿਹਾ, "ਮੰਮਾ, ਮੈਂ ਆਹ ਲੈਣਾ ਹੈ, ਆਹ", ਅਸੀਂ ਇਹਨੂੰ ਲੈ ਕੇ ਦਿੰਦੇ ਰਹੇ ਹਾਂ। ਇਹਨੇ ਇਹਨਾਂ ਜੀ ਦਾ, ਜੈਰਾਮ ਜੀ ਦਾ ਸਾਰਾ YouTube ਤੇ ਦੇਖਿਆ ਔਰ ਦੱਸਿਆ, ਕਹਿੰਦਾ, "ਮੰਮਾ, ਉਹ ਸਭ ਤੋਂ ਬੈਸਟ ਤੁੰਬੀ ਉੱਥੇ ਹੀ ਮਿਲਦੀ ਹੈ ਔਰ ਮੈਂ ਉੱਥੋਂ ਹੀ ਲੈਣੀ ਹੈ।" ਤਾਂ ਅਸੀਂ ਅੱਜ ਫਿਰ ਇਹਨੂੰ ਲੈ ਕੇ ਆਏ ਹਾਂ ਔਰ ਦੇਖ ਕੇ ਮਨ ਬਹੁਤ ਖੁਸ਼ ਹੋਇਆ। ਆਪਣੀ ਪੂਰੀ ਮਿਹਨਤ ਨਾਲ, ਆਪਣੇ ਹੱਥਾਂ ਨਾਲ ਹਰ ਇੱਕ ਚੀਜ਼ ਬਣਾਉਂਦੇ ਆ। ਮੈਨੂੰ ਲੱਗਦਾ ਕਿ ਸਭ ਨੂੰ ਇਹਨਾਂ ਕੋਲ ਹੀ ਆ ਕੇ ਤੁੰਬੀ ਲੈਣੀ ਚਾਹੀਦੀ ਹੈ।
ਬਹੁਤ ਧੰਨਵਾਦ, ਬਹੁਤ ਧੰਨਵਾਦ। ਸੋ ਸਰ, ਤੁਸੀਂ ਕਿਆ ਕਹਿਣਾ ਚਾਹੋਗੇ ਜੀ ਉਸਤਾਦ ਜੀ ਦੇ ਕੰਮ ਬਾਰੇ, ਜੋ ਜਿਸ ਤਰ੍ਹਾਂ ਉਸਤਾਦ ਜੀ ਪੰਜਾਬੀ ਲੋਕ ਸਾਜ਼ ਬਣਾਉਂਦੇ ਆ, ਤਾਂ ਤੁਸੀਂ ਕਿਆ ਵਿਚਾਰ ਰੱਖਣੇ ਚਾਹੋਗੇ ਜੀ ਆਪਣੇ?
ਉਸਤਾਦ ਜੀ ਬਹੁਤ ਵਧੀਆ ਕੰਮ ਕਰਦੇ ਪਏ, ਬਹੁਤ ਵਧੀਆ ਬਣਾ ਰਹੇ ਨੇ। ਹਾਂਜੀ। ਇਹਨਾਂ ਦੀ ਕੁਆਲਿਟੀ ਕਿਤੇ ਵੀ ਮੇਰੇ ਆਲ ਓਵਰ ਵਰਲਡ ਵਿੱਚ ਨਹੀਂ ਮਿਲਣੀ ਇਹਨਾਂ ਦੀ ਕੁਆਲਿਟੀ।
ਦਿਲ ਲੱਗਿਆ ਜੀ ਉਰੇ ਆ ਕੇ ਤੁਹਾਡਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਲੱਗਾ। ਟਾਈਮ ਪਤਾ ਨਹੀਂ ਲੱਗਾ ਕਿੱਥੇ ਗਿਆ। ਸਹੀ ਹੈ, ਟਾਈਮ ਪਤਾ ਨਹੀਂ ਲੱਗਾ ਕਿਤੇ 2 ਘੰਟੇ ਹੋ ਗਏ, ਕੋਈ ਪਤਾ ਨਹੀਂ ਲੱਗਾ ਕਿੱਥੇ ਗਏ। ਹਾਂਜੀ। ਉਹ ਪਤਾ ਬਿਲਕੁਲ ਨਹੀਂ ਲੱਗਾ ਇਹਨਾਂ ਕੋਲ ਆ ਕੇ।
ਮਜ਼ਾ ਆ ਜਿਹਾ ਜਿੱਦਾਂ ਇੱਕ ਜ਼ਿੰਦਗੀ ਦਾ ਮਜ਼ਾ ਜਿਹਾ ਆਉਣ ਪੰਜਾਬੀ ਲੋਕ ਸਾਜ਼ਾਂ ਦੇ ਵਿੱਚ।
ਬਹੁਤ ਮਜ਼ਾ ਆ ਜਾਂਦਾ। ਬਹੁਤ ਮਜ਼ਾ, ਖੁਸ਼, ਦਿਲ ਨੂੰ ਖੁਸ਼ ਹੋਈ ਪੂਰੀ।
ਚਲੋ ਸਰ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਤੇ ਇਹ ਫੈਮਿਲੀ ਆ ਉਹ। ਸੋ ਆਪਾਂ ਨੂੰ ਜਿੰਨੇ ਵੀ ਸਾਡੇ ਪੰਜਾਬੀ ਵੀਰ ਆ ਜਾਂ ਜਿੰਨੀਆਂ ਫੈਮਲੀਆਂ ਆ, ਉਹਨਾਂ ਨੂੰ ਇਹ ਉਪਰਾਲੇ ਕਰਨੇ ਚਾਹੀਦੇ ਆ ਕਿ ਆਪਣੇ ਬੱਚਿਆਂ ਨੂੰ ਪੰਜਾਬੀ ਮਿਊਜ਼ਿਕ ਦੇ ਨਾਲ, ਆਪਣੇ ਵਿਰਸੇ ਦੇ ਨਾਲ ਐਸੇ ਤਰ੍ਹਾਂ ਜੋੜਨ ਦਾ ਸ਼ਲਾਘਾਯੋਗ ਉਪਰਾਲਾ ਕਰਨਾ ਚਾਹੀਦਾ ਹੈ ਜੀ। ਸੋ ਧੰਨਵਾਦ ਦੋਸਤੋ, ਜੇ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਜੇ ਉਸਤਾਦ ਜੀ ਦਾ ਇਹ ਤੁਹਾਨੂੰ ਉਪਰਾਲਾ ਚੰਗਾ ਲੱਗਿਆ, ਉਸਤਾਦ ਜੀ ਦੀ ਇਹ ਮਿਹਨਤ ਵਧੀਆ ਲੱਗੀ, ਤਾਂ ਚੈਨਲ ਨੂੰ ਫੋਲੋ ਜ਼ਰੂਰ ਕਰਿਓ, ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਆਪਣੇ ਸੁਝਾਅ ਜ਼ਰੂਰ ਦਿਓ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਦੋਸਤੋ। ਧੰਨਵਾਦ।
ਦੇਖ ਹੁਣ ਇਹਦੀ ਆਵਾਜ਼ ਦੇਖ।
ਉਮਰ ਕਿੰਨੀ ਹੈ ਜੀ ਮੁੰਡੇ ਦੀ?
ਇਹ 15 ਸਾਲਾਂ ਦਾ ਹੈ।
12-13 ਕੁ ਸਾਲ ਦੇ ਬਸ।
ਤੁਹਾਡੇ ਘਰ ਵਿੱਚ ਪਹਿਲਾਂ ਕੋਈ ਵੀ ਨਹੀਂ ਹੈਗਾ ਸੰਗੀਤ
ਕੋਈ ਨਹੀਂ, ਇਹ ਇਕੱਲਾ ਹੈ, ਕੁਦਰਤੀ।
ਸ਼ੁਰੂ ਤੋਂ ਤਬਲਾ ਇਹਨੇ ਆਪ ਹੀ।
ਤਬਲਾ ਵੀ ਵਜਾ ਲੈਂਦਾ ਆਪੇ।
ਵਾਹ, ਫਿਰ ਇਹ ਤਾਂ ਮਿਊਜ਼ਿਕਕਾਰ ਬਣ ਜਾਣਾ।
ਹਾਂਜੀ, ਹੁਣ ਬੰਸਰੀ ਲੈ ਕੇ ਆਇਆ, ਕਹਿੰਦਾ ਮੰਮਾ ਇਹ ਵੀ ਸਿੱਖਣੀ ਹੈ ਮੈਂ।
ਉਹ ਔਖੀ ਲੱਗਦੀ ਪਈ ਇਹਨੂੰ।
ਉਹ ਹਜੇ ਥੋੜ੍ਹੀ ਔਖੀ ਲੱਗਦੀ।
ਨਾ ਕੋਈ ਨਹੀਂ, ਉਹ ਵੀ ਲੈ ਵਜਾ ਹੁਣ, ਦੇਖੀਂ ਨਾਲ ਇਹਦੀ ਆਵਾਜ਼।
ਸੋਹਣੀ ਵਜਾਈ ਕੋਈ।
ਹਾਂ, ਕੋਈ ਵੀ ਕੱਢ ਵੀ ਦੇਖੀਂ ਇਹਦੀ ਆਵਾਜ਼ ਬਾਹਰ ਕਿਹੋ ਜਿਹੀ ਹੈ।
ਜਿਹੜੀ ਤੈਨੂੰ ਸਹੀ ਆਉਂਦੀ।
ਹਾਂ, ਬਹੁਤੀ ਤੇਜ਼ ਨਹੀਂ, ਹੌਲੀ ਹੌਲੀ ਵਜਾ ਜਿਹੜੀ ਵਧੀਆ ਵੱਜੇ। ਹਾਂ, ਕੋਈ ਨਹੀਂ, ਕੋਈ ਨਹੀਂ, ਵਜਾ ਲਾ, ਜਿੱਥੇ ਮਰਜ਼ੀ ਵੱਜੇ। ਲੈ ਜੀ, ਦੇਖ ਤਾਂ ਹੁਣ।
ਹਾਂ, ਕਿੱਡੀ ਸੋਹਣੀ ਉਹਦੇ ਚ ਆ ਰਹੀ ਆਵਾਜ਼।
ਲੈ ਹੁਣ ਤੂੰ ਵੀਡੀਓ ਬਣਾ, ਓਕਣੀ ਬਣੀ ਆ ਤਬਲਾ।
ਤੂੰ ਵੀ ਬਣਾਈ ਵੀਡੀਓ?
ਦੇਖ ਹੁਣ ਇਹਦੀ ਆਵਾਜ਼ ਦੇਖ।